ਆਹ ਫੇਰ ਬੰਦ ਕਰ ਲਈ ਭਾਈ। ਦੇਖੋ, ਡਰਾਈਵਰ ਬਾਹਲੇ ਪੱਕੇ ਆ। ਇਟਲੀ 'ਚ ਰਹਿੰਦੇ ਨੂੰ ਵੀ ਕਈ ਸਾਲ ਹੋ ਗਏ, ਲਾਇਸੈਂਸ ਵੀ ਪੁਰਾਣੇ ਇਹਨਾਂ ਕੋਲੇ, ਇਹ ਚਲਾਈ ਪਤਾ ਨਹੀਂ ਕਿਵੇਂ ਜਾਂਦੇ ਆ। ਆ ਜਾ ਆ ਜਾ, ਉਤਰਿਆ, ਬਾਅਦ 'ਚ ਕਰਾਉਣਾ ਤੁਹਾਨੂੰ ਇੰਟਰੋਡਿਊਸ ਇਹ ਨਾਲ। ਲਓ ਜੀ, ਠੀਕ ਹੈ ਜੀ, ਕਰੋ ਚੈੱਕ ਫਿਰ। ਕਹਿੰਦੇ ਹੋ ਕੇ ਫੇਰ ਤਿਆਰ ਤਸਵੀਰਾਂ ਲਾ ਲੀਆਂ। ਬਾਬੇ ਅਸੀਂ ਆ ਲੈ ਗਏ, ਆ ਤਾਂ ਗਏ, ਪਰ ਅੱਜ ਕੋਈ ਘੁੰਮਣ ਦਾ ਨਜ਼ਾਰਾ ਨਹੀਂ ਆਇਆ ਹੈਗਾ। ਮੀਂਹ ਜਿਹਾ ਪੈਂਦਾ ਅੱਜ। ਆ ਗਿਆ, ਆ ਗਿਆ, ਮੇਚ ਆ ਗਿਆ ਕਿ ਅੱਜ ਪਹਿਲੀ ਵਾਰੀ ਮੇਚ ਆ ਗਿਆ। ਮੇਨ ਜਿਹੜਾ ਕੰਮ ਇਹੀ ਹੁੰਦਾ ਵੀ ਬਸ ਸਾਡੀ ਦਸਤਾਰ ਦਾ ਜਿਹੜਾ ਲੜ ਆ ਉਹ ਐਨ ਪੂਰਾ ਆ ਜਾਵੇ। ਹੁਣ ਆਪਾਂ ਸ਼ੇਪ ਜੀ ਬਣਾ ਕੇ ਲਾ ਲੈਣਾ ਐਨ। ਬਾਕੀ ਆਪਣਾ ਜਿਹੜਾ ਸਟਾਈਲ ਆਪਣਾ ਸਿੱਧਾ ਜਿਹਾ ਹੀ ਹੈ। ਠੀਕ ਹੈ ਜੀ। ਹਾਂਜੀ, ਕਰੋ ਚੈੱਕ ਫਿਰ। ਠੀਕ ਹੈ ਜੀ, ਓਕੇ ਕੰਮ। ਓ ਹੋ ਕੇ ਫੇਰ ਤਿਆਰ ਤਸਵੀਰਾਂ ਲਾ ਲੀਆਂ, ਵੱਡੀਆਂ ਕਰਾ ਕੇ ਮਹਿਫਲਾਂ ਚ ਲਾ ਲੀਆਂ। ਕੋਈ ਕੋਈ ਜਾਵਦਾ ਸੀ ਸ਼ਹਿਰ ਵੱਲ ਨੂੰ, ਕੋਈ ਬੈਠਾ ਸੁਣਦਾ ਹਵਾ ਦੀ ਗੱਲ ਨੂੰ। ਲਓ ਜੀ, ਆਪਾਂ ਵੀ ਕਰਦੇ ਹਾਂ ਹੁਣ ਹਵਾ ਨਾਲ ਗੱਲਾਂ ਤੇ ਚੱਲਦੇ ਹਾਂ, ਦੇਖਦੇ ਹਾਂ ਅੱਜ ਕਿੱਥੇ ਦਾ ਟੂਰ ਬਣਦਾ, ਕਿੱਥੇ ਦਾ ਪਲਾਨ ਬਣਦਾ ਘੁੰਮਣ ਦਾ। ਲੈਨੇ ਆ ਨਜ਼ਾਰੇ ਫਿਰ, ਆਜੋ ਜੀ। ਆਹ ਦੇਖੋ, ਗੱਡੀ ਕਰ ਲਈ ਬੰਦ ਉਹਨੇ ਹੁਣ। ਇਹਨੂੰ ਮੈਂ ਲੋਕੇਸ਼ਨ ਭੇਜੀ ਸੀ ਆਪਣੇ ਘਰ ਦੀ। ਇਹ ਹੈ ਹੁਣ ਮੁੰਡਾ ਮਨੀ, ਜਿਹਨੇ ਮੇਰੇ ਨਾਲ ਜਾਣਾ, ਤੇ ਇਹ ਉੱਥੇ ਪਹਿਲਾਂ ਖੜ੍ਹਾ, ਇਹ ਰਾਹ ਲੱਭਦਾ ਸੀ। ਜਦੋਂ ਮੈਂ ਦਰਵਾਜ਼ੇ 'ਤੇ ਖੜ੍ਹਾ, ਇਹਨੂੰ ਚੁੱਪਚਾਪ ਦੇਖੀ ਗਿਆ ਤੇ ਫਿਰ ਇਹਨੇ ਗੱਡੀ ਬੰਦ ਕਰ ਲਈ, ਹੈ ਨਾ, ਅੱਗੇ ਪਿੱਛੇ ਜੇ ਕਰਦੇ ਨੇ। ਆਹ ਫੇਰ ਬੰਦ ਕਰ ਲਈ ਭਾਈ। ਦੇਖੋ, ਡਰਾਈਵਰ ਬਾਹਲੇ ਪੱਕੇ ਆ। ਇਟਲੀ 'ਚ ਰਹਿੰਦੇ ਨੂੰ ਵੀ ਕਈ ਸਾਲ ਹੋ ਗਏ, ਲਾਇਸੈਂਸ ਵੀ ਪੁਰਾਣੇ ਇਹਨਾਂ ਕੋਲੇ, ਇਹ ਚਲਾਈ ਪਤਾ ਨਹੀਂ ਕਿਵੇਂ ਜਾਂਦੇ ਆ। ਆ ਜਾ ਆ ਜਾ, ਉਤਰਿਆ, ਬਾਅਦ 'ਚ ਕਰਾਉਣਾ ਤੁਹਾਨੂੰ ਇੰਟਰੋਡਿਊਸ ਇਹ ਨਾਲ। ਹਾਂਜੀ, ਕਿੱਦਾਂ ਇਟਲੀ ਵਾਲਿਓ, ਕੀ ਚਾਹੀਦਾ? ਜਿੱਦਾਂ ਕਿ ਤੁਹਾਨੂੰ ਪਤਾ ਵਿੰਟਰ ਜਾਣ ਵਾਲੀ ਹੈ, ਇਸ ਕਰਕੇ ਫਿਰ ਆਪਾਂ ਵੀ ਸੋਚਦੇ ਸਚਾਉਂਦੇ ਥੋੜ੍ਹਾ ਜਿਹਾ ਟਾਈਮ, 5 ਕੁ ਮਿੰਟ, ਗੱਡੀ ਫਿਰ ਹੁਣ DOLOMITI ਦੇ ਪਹਾੜਾਂ ਵੱਲ ਨੂੰ ਪਾਤੀ ਵੀ ਅੱਜ ਉੱਧਰ ਦੇ ਠੰਡ ਦਾ ਨਜ਼ਾਰਾ ਮਾਣ ਕੇ ਆਉਂਦੇ ਹਾਂ। ਆ ਜਾਓ ਫਿਰ ਚੱਲੀਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਮਿੱਤਰੋ? ਹੋਪ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਆ ਗਏ ਇੱਕ ਨਵਾਂ ਬਲੌਗ ਲੈ ਕੇ, ਨਵੀਂ ਵੀਡੀਓ ਲੈ ਕੇ। ਅੱਜ ਮੇਰੇ ਨਾਲ ਹੈ ਮੇਰਾ ਵੀਰ ਮਨੀ ਪਨਾਗ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਠੀਕ ਹੈ। ਹੁਣ ਅਸੀਂ ਜਿਹੜੀ ਘੁੰਮਣ ਦੀ ਸਲਾਹ ਬਣਾਈ ਆ, ਉਹ ਬਣਾਈ ਹੈ ਵੈਨੇਤੋ ਦੇ ਏਰੀਆ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ, ਅਲੇਗੇ, ਪਤਾ ਨਹੀਂ ਕੀ ਉਹਦਾ ਨਾਮ ਹੁਣ, ਅਲੇਗੇ ਅਲੇਗਾ ਕੀ ਆ। ਉਹ ਬਹੁਤ ਸੋਹਣਾ ਪਿੰਡ ਹੈ ਇੱਕ, ਉੱਥੇ ਬਰਫ਼ ਪੈਂਦੀ ਆ ਸਿਆਲ ਦੇ ਵਿੱਚ, ਉਹ ਹਰਿਆ ਭਰਿਆ ਇੱਕ ਪਹਾੜੀ ਖੇਤਰ ਹੈ। ਸੋ ਅੱਜ ਤੁਹਾਨੂੰ ਉੱਥੇ ਘੁਮਾਉਣ ਲੈ ਕੇ ਚੱਲਦੇ ਹਾਂ, ਉੱਥੇ ਮਿਲਦੇ ਹਾਂ, ਉੱਥੇ ਦੇਖਦੇ ਹਾਂ ਕੀ ਨਜ਼ਾਰੇ ਆ। ਆਜੋ ਫਿਰ ਚੱਲੀਏ। ਲਓ ਵੀ ਮਿੱਤਰੋ, ਕਰੋ ਫਿਰ ਵਿਊ ਚੈੱਕ। ਬੱਦਲ ਜਮਾਂ ਹੀ ਐਨ ਮਤਲਬ ਥੱਲੇ ਉਤਰੇ ਫਿਰਦੇ ਆ, ਬਸ ਹੌਲੀ ਹੌਲੀ ਕਰਦੇ ਕਰਾਉਂਦੇ ਉਹ ਬੱਦਲਾਂ ਦੇ ਵਿੱਚ ਪਹੁੰਚ ਜਾਣਾ।
ਮਤਲਬ ਕਿ ਜੰਨਤ ਕਹਿ ਲਓ, ਚਾਹੇ ਤੁਸੀਂ ਨਜ਼ਾਰਾ ਕਹਿ ਲਓ, ਚਾਹੇ ਖੂਬਸੂਰਤ ਕਹਿ ਲਓ, ਕੁਝ ਵੀ ਕਹਿ ਲਓ। ਲਓ ਦੇਖੋ, ਇਹ ਹਜੇ ਗੱਡੀ ਦੇ ਅੰਦਰੋਂ ਵਿਊ ਹੈ ਐਨ। ਬਸ ਸਾਡਾ ਹੁਣ 20 ਕੁ ਮਿੰਟ ਦਾ ਰਾਹ ਰਹਿ ਗਿਆ, ਉੱਥੇ ਪਹੁੰਚ ਗਏ ਲੋਕੇਸ਼ਨ ਤੇ, ਫਿਰ ਤੁਹਾਨੂੰ ਬਾਹਰ ਨਿਕਲ ਕੇ ਐਨ ਦਿਖਾਉਂਦੇ ਆ ਪੂਰਾ। ਕਰੋ ਚੈੱਕ। ਆ ਸਾਡਾ ਮਨੀ ਬਾਈ ਦਾ ਐਨ ਹੈਰਾਨ ਜਿਹਾ ਹੀ ਹੋਈ ਜਾਂਦਾ ਦੇਖ ਕੇ।
ਬਾਈ ਸਹੀ ਗੱਲ ਹੈ, ਹੈਰਾਨ ਹੋਣਾ ਹੀ ਆ।
ਲਓ ਜੀ, ਆਪਾਂ ਪਹੁੰਚ ਗਏ ਆਪਣੀ ਲੋਕੇਸ਼ਨ ਦੇ ਨੇੜੇ। ਇਹ ਬੈਲੂਨੋ ਸਟੇਟ ਤੋਂ ਅੱਗੇ ਥੋੜਾ ਜਿਹਾ ਪੈ ਜਾਂਦਾ, ਜ਼ਿਲ੍ਹਾ ਇਹਨੂੰ ਬੈਲੂਨੋ ਹੀ ਪੈਂਦਾ। ਇਹ ਹੁਣ ਉਹਦੇ ਨਾਲ ਅੱਗੇ ਇੱਕ ਸ਼ਹਿਰ ਆਉਂਦਾ ਵਾ ਅਗੋਰਦੋ, ਉਹ ਤੋਂ ਅੱਗੇ ਇਹ ਜਿਹੜਾ ਪਿੰਡ ਹੈ, ਇਹ ਸ਼ਹਿਰ ਵਰਗਾ ਹੀ ਹੈ, ਤੇ ਉਹ ਤੋਂ ਅੱਗੇ ਇਹ ਪਿੰਡ ਹੈ ਅਲੇਗੇ। ਬਹੁਤ ਹੀ ਸੋਹਣਾ ਹੈ। ਹੁਣ ਮੈਂ ਤੁਹਾਨੂੰ ਅਗਲੀ ਕਲਿੱਪ ਦੇ ਵਿੱਚ ਇਹਦਾ ਵਿਊ ਦਿਖਾਉਣਾ। ਕਿਉਂ ਮਨੀ, ਤੂੰ ਤਾਂ ਦੇਖੀ ਜਾਂਦਾ, ਕਿੱਦਾਂ ਲੱਗੀ ਜਾਂਦਾ?
ਬਾਈ ਬਹੁਤ ਸੋਹਣਾ ਆ, ਸਹੀ ਗੱਲ ਆ।
ਹੈਂ, ਦੇਖਿਆ ਇਦਾਂ ਦਾ ਵਿਊ ਪਹਿਲਾਂ ਕਦੇ? ਇਹ ਬਾਈ ਇਹ ਤਾਂ ਮਤਲਬ ਬਰਫ਼ ਬੁਰਫ ਦੇ ਵਿੱਚ ਘੱਟ ਘੁੰਮਿਆ ਹੋਇਆ, ਤੇ ਹੁਣ ਬਾਈ ਨੂੰ ਘੁਮਾਉਣੇ ਅੱਜ ਆਪਾਂ, ਠੀਕ ਹੈ ਵੀਰ?
ਨਹੀਂ, ਨਹੀਂ, ਪਹਿਲੀ ਵਾਰ ਤਾਂ ਹੀ ਦੇਖਿਆ। ਸਹੀ ਗੱਲ ਆ, ਬਹੁਤ ਪਹਿਲੀ ਵਾਰ ਦੇਖਿਆ ਯਾਰ।
ਮੈਂ ਜਿੱਦਾਂ ਹਮੇਸ਼ਾ ਕਹਿੰਦਾ ਹੁੰਦਾ ਵੀ ਜਦੋਂ ਕਿਤੇ ਵੀ ਘੁੰਮਣ ਜਾਂਦੇ ਆ ਨਾ, ਕਪੂਚੀਨੋ ਆਹ ਚਾਹ ਤੋਂ ਬਿਨਾਂ ਤਾਂ ਮਤਲਬ ਗੱਲ ਬਣਦੀ ਨਹੀਂ ਹੈਗੀ ਨਾ, ਜਿਹੜੀ ਇਟਲੀ ਦੀ ਕਾਫੇ ਆ। ਸੋ ਅਲੇਗੇ ਦੀ ਖੂਬਸੂਰਤੀ ਵਧਾਉਂਦੀ ਹੈ ਉਰੋਂ ਦੀ ਝੀਲ। ਕੱਲੀ ਬਰਾਈਸ ਵਾਲੀ ਝੀਲ ਨਹੀਂ ਜੰਮਦੀ ਹੈਗੀ, ਇਹ ਉਰੇ ਦੀ ਜਿਹੜੀ ਝੀਲ ਹੈ ਇਹ ਵੀ ਹੁਣ ਫਰੀਜ਼ ਹੋਈ ਪਈ ਹੈ। ਵੈਸੇ ਇਹਦੇ ਤੁਰ ਨਹੀਂ ਹੁੰਦਾ ਹੈਗਾ, ਉੱਥੇ ਤੁਰ ਹੋ ਜਾਂਦਾ ਹਨਾ ਪੂਰਾ ਐਨ, ਇਹ ਤੇ ਤੁਰ ਨਹੀਂ ਹੁੰਦਾ, ਪਰ ਸੋਹਣੀ ਬਹੁਤ ਹੈ ਇਹ ਵੀ। ਉਹ ਤਾਂ ਜੀ ਜਿਹਾ ਕਰੀ ਜਾਂਦਾ ਵੀ ਨੀਚੇ ਜਾਈਏ ਉਹਦੇ ਵਿੱਚ ਨਾ, ਕਿਉਂਕਿ ਬਰਾਈਸ ਦੀ ਝੀਲ ਤੇ ਮੈਂ ਤੁਰਿਆ ਹੋਇਆ। ਇਹ ਥੋੜੀ ਅੱਧੀ ਕੁ ਜੰਮੀ ਹੋਈ ਹੈ ਉੱਥੇ ਕੁ ਤੱਕ, ਉਹ ਪਰਾਂ ਪਾਣੀ ਚੱਲਦਾ ਐਨ ਦਿਖਦਾ ਜਿੱਦਾਂ ਹਨਾ, ਉੱਥੇ ਐਨ ਪਾਣੀ ਚੱਲਦਾ। ਤੋ ਮਤਲਬ ਵਿਊ ਬਹੁਤ ਵਧੀਆ। ਫੇਰ ਮੈਂ ਕਹਿੰਦਾ ਇੱਕ ਵਾਰੀ ਆਉਣਾ ਚਾਹੀਦਾ ਸਾਰਿਆਂ ਨੂੰ। ਤੇ ਇੱਥੋਂ ਆਹ ਟਿਕਟਾਂ ਜਿਹੀਆਂ ਮਿਲਦੀਆਂ, ਆਹ ਟਰਾਲੀਆਂ ਜਿਹੜੀਆਂ ਉੱਪਰ ਨੂੰ ਜਾਂਦੀਆਂ ਇਹ, ਤੇ ਉੱਪਰੋਂ ਫਿਰ ਆਹ ਸਕੇਟਿੰਗ ਕਰਦੇ ਨੀਚੇ ਨੂੰ ਆਉਂਦੇ ਆ ਸਾਰੇ। 5 ਕੁ ਵਜੇ ਤੱਕ ਦਾ ਟਾਈਮ ਹੁੰਦਾ, ਸਵੇਰੇ 8 ਵਜੇ ਤੋਂ ਲੈ ਕੇ 5 ਵਜੇ ਤੱਕ। ਅਲੇਗੇ ਇੱਕ ਝੀਲ ਹੈ ਜਿਹੜੀ ਇੱਥੇ ਮਸ਼ਹੂਰ ਹੈ, ਇਹ ਅਲੇਗੇ ਦੀ ਜਿਹੜੀ ਝੀਲ ਹੈ 1771 ਦੇ ਵਿੱਚ ਇਹ ਬਣੀ ਸੀ। ਇਹ ਕੁਦਰਤ ਵੱਲੋਂ ਬਣੀ ਹੋਈ ਹੈ, ਧਰਤੀ ਖਿਸਕ ਗਈ ਸੀ, ਕਹਿੰਦੇ ਵੀ ਧਰਤੀ ਖਿਸਕਣ ਦੇ ਨਾਲ ਇਹ ਝੀਲ ਬਣ ਗਈ ਕਿਸੇ ਤਰੀਕੇ ਨਾਲ। ਮੈਂ ਗੂਗਲ ਤੇ ਜਿਹੜਾ ਪੜ੍ਹਿਆ ਅੱਜ। ਬਾਬੇ ਅਸੀਂ ਅਲੇਗੇ ਆ ਤਾਂ ਗਏ, ਪਰ ਅੱਜ ਕੋਈ ਘੁੰਮਣ ਦਾ ਨਜ਼ਾਰਾ ਨਹੀਂ ਆਇਆ ਹੈਗਾ, ਮੀਂਹ ਜਿਹਾ ਪੈਂਦਾ ਅੱਜ। ਤਾਂ ਹੁਣ ਅਸੀਂ ਤੁਰ ਕੇ ਇੱਕ ਗੇੜੀ ਜਿਹੀ ਕੱਢਣ ਲੱਗੇ ਹਾਂ ਛੋਟੀ ਜਿਹੀ ਸ਼ਹਿਰ ਦੀ। ਇਹ ਅਲੇਗੇ ਪਿੰਡ ਜਿਹੜਾ ਸ਼ਹਿਰ ਹੈ ਬਹੁਤਾ ਬੜਾ ਨਹੀਂ ਹੈਗਾ, ਛੋਟਾ ਜਿਹਾ ਹੀ ਹੈ। ਜਿੱਥੇ ਆਹ ਤੁਸੀਂ ਆਹ ਬੋਰਡ ਜਿਹਾ ਦੇਖੋਗੇ, ਇੱਥੋਂ ਹੀ ਟਿਕਟਾਂ ਮਿਲ ਜਾਣੀਆਂ ਉੱਪਰ ਜਾਣ ਵਾਸਤੇ, ਉਹ ਟ੍ਰੇਨਾਂ ਜਿਹੀਆਂ ਦੇ ਵਿੱਚ, ਉਹ ਜਿਹੜੀਆਂ ਤਾਰ ਜਿਹੀ ਨਾਲ ਚੱਲਦੀਆਂ। ਸੋ 8 ਤੋਂ ਲੈ ਕੇ 5 ਵਜੇ ਤੱਕ ਓਪਨ ਹੁੰਦਾ ਇਹ।
ਅੱਜ ਸਾਡਾ ਘਰੇ ਟਾਈਮ ਜਿਹਾ ਨਹੀਂ ਸੀ ਪਾਸ ਹੁੰਦਾ, ਤਾਂ ਅਸੀਂ ਦੋਨੇ ਜਣੇ ਚੱਕ ਕੇ ਗੱਡੀ ਇੱਧਰ ਨੂੰ ਆ ਗਏ। ਇਹ ਸਾਡਾ ਛੋਟਾ ਜਿਹਾ ਬਲੌਗ ਸੀਗਾ, ਕਿਉਂਕਿ ਕੋਈ ਮਤਲਬ ਹੈ ਨਹੀਂ ਸੀ ਐਡਾ ਪਲਾਨ ਘੁੰਮਣ ਦਾ, ਨਾ ਬਲੌਗ ਬਣਾਉਣ ਦਾ, ਵੀਡੀਓ ਬਣਾਉਣ ਦਾ। ਇਹ ਜਿਹੜਾ ਵਿਊ ਹੈ, ਇਹ ਸਾਡਾ ਮੁੜਦੇ ਟਾਈਮ ਦਾ ਵਿਊ ਹੈ। ਇਹ ਕਿਤੇ ਕਿਤੇ ਇਹਦੀ ਜ਼ਿਆਦਾ ਬਰਫ਼ ਪਈ ਹੋਈ ਸੀ, ਪਰ ਮੀਂਹ ਕਰਕੇ ਤਕਰੀਬਨ ਬਰਫ਼ ਥੋੜ੍ਹੀ ਜਿਹੀ ਘੱਟ ਸੀਗੀ। ਮੀਂਹ ਨੇ ਸਾਡਾ ਜਿਹੜਾ ਟ੍ਰਿਪ ਆ ਉਹ ਖਰਾਬ ਕਰਤਾ। ਪਰ ਆਉਣ ਵਾਲੇ ਹਫ਼ਤਿਆਂ ਦੇ ਵਿੱਚ ਮੈਂ ਇੱਥੇ ਫੇਰ ਦੁਬਾਰਾ ਆਊਂਗਾ, ਜੋ ਵੀ ਐਕਟੀਵਿਟੀਜ਼ ਇੱਥੇ ਹੁੰਦੀਆਂ ਨੇ ਸਾਰੀਆਂ ਕਰੂੰਗਾ ਅਤੇ ਆਪ ਵੀ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ, ਤਾਂ ਕਿ ਤੁਸੀਂ ਵੀ ਆਪਣਾ ਟ੍ਰਿਪ ਇੰਜੋਏ ਕਰ ਸਕੋ। ਜਦ ਤੱਕ ਇਹ ਵੀਡੀਓ ਦੇਖੋ ਅਤੇ ਸ਼ੇਅਰ ਕਰਿਓ ਜੀ। Thank you so much ਜੀ, thank you.